ਭਗਵੰਤ ਮਾਨ ਨੇ ਫੈਸਲਾ ਕਰਨਾ, ਅਨਾਉਂਸਮੈਂਟ ਕਰਨੀ, ਭਗਵੰਤ ਮਾਨ ਕਰਦੇ, ਚੀਮਾ ਕਰ ਦਵੇ, ਇਹਨਾਂ ਨਾਲ ਕੋਈ ਹੋਰ ਅਧਿਕਾਰੀ ਕਰ ਦਵੇ। ਇਹ ਅਨਾਉਂਸਮੈਂਟ ਕਰਨ ਬਈ ਪੁਰਾਣੀ ਪੈਨਸ਼ਨ ਬਹਾਲ, ਪੁਰਾਣੀ ਪੈਨਸ਼ਨ ਬਹਾਲ, ਐਨਪੀਐਸ ਮੁਕੰਮਲ ਰੱਦ, ਨੋਟੀਫਿਕੇਸ਼ਨ ਲਾਗੂ, ਜੀਪੀਐਫ ਦੇ ਖਾਤੇ ਸ਼ੁਰੂ। ਇਹ ਨੋਟੀਫਿਕੇਸ਼ਨ ਜਿਹੜਾ ਹੈ ਉਹਨੂੰ ਲਾਗੂ ਕਰ ਦੇਣ। ਮੀਟਿੰਗ ਤੋਂ ਕੀ ਲੈਣਾ ਹੈ? ਲੜ ਲਓ, ਮੇਰੀ ਬੇਨਤੀ ਹੈ, ਲੜ ਲਓ, ਬੈਰੀਕੇਡਾਂ ਤੱਕ ਪਹੁੰਚੋ, ਅੱਗੇ ਪਹੁੰਚੋ, ਪਿੱਛੇ ਪਹੁੰਚੋ, ਫੈਸਲਾ ਤੁਹਾਡੀ ਲੀਡਰਸ਼ਿਪ ਨੇ ਕਰਨਾ ਹੈਗਾ ਹੈ। ਲੜ ਲਓ, ਮੀਟਿੰਗਾਂ ਦੀ ਝਾਕ ਨਾ ਰੱਖੋ। ਮੀਟਿੰਗਾਂ ਨੇ ਪੰਜਾਬ ਦੀ ਜਨਤਕ ਲਹਿਰ ਦਾ ਭੱਠਾ ਬਿਠਾ ਕੇ ਸੁੱਟ ਦਿੱਤਾ ਪਿਛਲੇ ਦਸਾਂ ਸਾਲਾਂ 'ਚ। ਮੀਟਿੰਗਾਂ ਤੋਂ ਪਾਸੇ ਹੋਵੋ, ਲੜਾਈ ਲੜੋ, ਅਗਲੇ ਪ੍ਰੋਗਰਾਮ ਉਲੀਕੋ, ਸਰਕਾਰ ਨੂੰ ਘੇਰੋ। ਇਹੋ ਹੀ ਇੱਕੋ ਇੱਕ ਰਸਤਾ ਹੈ ਤੁਹਾਡੇ ਸਾਰੇ ਸਾਥੀਆਂ ਦਾ, ਤੁਹਾਡੀ ਜਥੇਬੰਦੀ ਦਾ। ਤੁਸੀਂ ਇੱਕ ਦਿਨ ਦੇ ਧਰਨੇ ਤੋਂ ਖਿੱਚ ਕੇ ਤਿੰਨਾਂ ਦਿਨਾਂ ਦੇ ਮੋਰਚੇ 'ਚ ਲਿਆਂਦਾ ਹੈ। ਆਸ ਹੈ ਕਿ ਬਾਕੀਆਂ ਨੂੰ ਵੀ ਇਕੱਠਾ ਕਰੋਗੇ। ਤਿੰਨਾਂ ਦਿਨਾਂ ਦੇ ਮੋਰਚੇ ਨੂੰ ਲੰਮੇ ਪੱਕੇ ਮੋਰਚੇ, ਪਰਵਾਹ ਨਾ ਕਰੋ। ਮੈਂ ਤੇ ਬੇਨਤੀ ਕਰੂੰਗਾ ਕੰਪਿਊਟਰ ਵਾਲੇ ਸਾਥੀਆਂ ਨੂੰ, ਖਟਕੜ ਕਲਾਂ ਅਠਾਈ ਸਤੰਬਰ ਨੂੰ ਬੇਨਤੀ ਕਰਕੇ ਆਇਆ ਸੀ, ਤੁਹਾਨੂੰ ਵੀ ਬੇਨਤੀ ਕਰੂੰਗਾ ਡੀਐਮਐਫ ਵੱਲੋਂ, ਉਹ ਯਾਰ ਇੱਕ ਸਾਲ ਛੱਡ ਦਿਓ ਮੀਟਿੰਗਾਂ ਦੀ ਚਾਹ, ਲੜ ਲਓ ਬਸ। ਪਹਿਲਾਂ ਇੱਕ ਉਹ ਮੀਟਿੰਗ ਦਿੰਦੇ ਆ ਕਿ ਅਸੀਂ ਨਹੀਂ ਜਾਣਾ ਮੀਟਿੰਗ ਤੇ, ਸਾਨੂੰ ਨਹੀਂ ਲੋੜ। ਭਗਵੰਤ ਮਾਨ ਨੇ ਫੈਸਲਾ ਕਰਨਾ, ਅਨਾਉਂਸਮੈਂਟ ਕਰਨੀ, ਭਗਵੰਤ ਮਾਨ ਕਰਦੇ, ਚੀਮਾ ਕਰ ਦਵੇ, ਇਹਨਾਂ ਨਾਲ ਕੋਈ ਹੋਰ ਅਧਿਕਾਰੀ ਕਰ ਦਵੇ। ਇਹ ਅਨਾਉਂਸਮੈਂਟ ਕਰਨ ਬਈ ਪੁਰਾਣੀ ਪੈਨਸ਼ਨ ਬਹਾਲ, ਪੁਰਾਣੀ ਪੈਨਸ਼ਨ ਬਹਾਲ, ਐਨਪੀਐਸ ਮੁਕੰਮਲ ਰੱਦ, ਨੋਟੀਫਿਕੇਸ਼ਨ ਲਾਗੂ, ਜੀਪੀਐਫ ਦੇ ਖਾਤੇ ਸ਼ੁਰੂ। ਇਹ ਨੋਟੀਫਿਕੇਸ਼ਨ ਜਿਹੜਾ ਹੈ ਉਹਨੂੰ ਲਾਗੂ ਕਰ ਦੇਣ। ਮੀਟਿੰਗ ਤੋਂ ਕੀ ਲੈਣਾ ਹੈ? ਲੜ ਲਓ, ਮੇਰੀ ਬੇਨਤੀ ਹੈ, ਲੜ ਲਓ, ਬੈਰੀਕੇਡਾਂ ਤੱਕ ਪਹੁੰਚੋ, ਅੱਗੇ ਪਹੁੰਚੋ, ਪਿੱਛੇ ਪਹੁੰਚੋ, ਫੈਸਲਾ ਤੁਹਾਡੀ ਲੀਡਰਸ਼ਿਪ ਨੇ ਕਰਨਾ ਹੈਗਾ ਹੈ। ਲੜ ਲਓ, ਮੀਟਿੰਗਾਂ ਦੀ ਝਾਕ ਨਾ ਰੱਖੋ। ਮੀਟਿੰਗਾਂ ਨੇ ਪੰਜਾਬ ਦੀ ਜਨਤਕ ਲਹਿਰ ਦਾ ਭੱਠਾ ਬਿਠਾ ਕੇ ਸੁੱਟ ਦਿੱਤਾ ਪਿਛਲੇ ਦਸਾਂ ਸਾਲਾਂ 'ਚ। ਮੀਟਿੰਗਾਂ ਤੋਂ ਪਾਸੇ ਹੋਵੋ, ਲੜਾਈ ਲੜੋ, ਅਗਲੇ ਪ੍ਰੋਗਰਾਮ ਉਲੀਕੋ, ਸਰਕਾਰ ਨੂੰ ਘੇਰੋ। ਇਹੋ ਹੀ ਇੱਕੋ ਇੱਕ ਰਸਤਾ ਹੈ ਤੁਹਾਡੇ ਸਾਰੇ ਸਾਥੀਆਂ ਦਾ, ਤੁਹਾਡੀ ਜਥੇਬੰਦੀ ਦਾ। ਤੁਸੀਂ ਇੱਕ ਦਿਨ ਦੇ ਧਰਨੇ ਤੋਂ ਖਿੱਚ ਕੇ ਤਿੰਨਾਂ ਦਿਨਾਂ ਦੇ ਮੋਰਚੇ 'ਚ ਲਿਆਂਦਾ ਹੈ। ਆਸ ਹੈ ਕਿ ਬਾਕੀਆਂ ਨੂੰ ਵੀ ਇਕੱਠਾ ਕਰੋਗੇ। ਤਿੰਨਾਂ ਦਿਨਾਂ ਦੇ ਮੋਰਚੇ ਨੂੰ ਲੰਮੇ ਪੱਕੇ ਮੋਰਚੇ 'ਚ, ਜਿੱਤ ਤੱਕ ਲੜਨ ਵਾਲੇ ਜਿੱਤ ਤੱਕ, ਜਿੱਤ ਲੈ ਕੇ ਘਰ ਨੂੰ ਮੁੜਨ ਵਾਲੇ ਮੋਰਚੇ 'ਚ ਤਬਦੀਲ ਕਰੋਗੇ। ਤੁਹਾਡਾ ਬਹੁਤ ਬਹੁਤ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਧੰਨਵਾਦ।
ਬਹੁਤ ਹੀ ਧੰਨਵਾਦ ਡੀਐਮਐਫ ਦੇ ਸੂਬਾ ਪ੍ਰਧਾਨ ਸਾਥੀ ਜਰਮਨਜੀਤ ਸਿੰਘ ਜੀ। ਤੁਹਾਡੇ ਜੋਸ਼ੀਲੇ ਵਿਚਾਰਾਂ ਨੇ ਸਾਡੇ ਇਹਨਾਂ ਆਗੂਆਂ ਦੇ ਵਿੱਚ ਬਹੁਤ ਜੋਸ਼ ਭਰਿਆ ਅਤੇ ਮਾਰਚ ਤੋਂ ਪਹਿਲਾਂ ਇਸ ਜੋਸ਼ ਦੀ ਬਹੁਤ ਲੋੜ ਸੀ। ਆਓ ਇਸ ਜੋਸ਼ ਨੂੰ ਇਕੱਠਾ ਕਰਕੇ ਅਸੀਂ ਮੁੱਖ ਮੰਤਰੀ ਨਿਵਾਸ ਵਾਲੇ ਪਾਸੇ ਨੂੰ ਮਾਰਚ ਕਰੀਏ। ਸਾਥੀਓ, ਸਾਡੇ ਕੋਲ ਪੀਐਸਐਮ ਐਮਐਸਯੂ ਸਿੱਖਿਆ ਵਿਭਾਗ ਵੱਲੋਂ ਬਠਿੰਡਾ ਪ੍ਰਧਾਨ ਬਲਬੀਰ ਸਿੰਘ ਮਲੂਕਾ ਤੇ ਲਾਲ ਸਿੰਘ ਰੱਲਾ ਦੀ ਅਗਵਾਈ ਵਿੱਚ ਵੀ ਸਾਥੀ ਪਹੁੰਚੇ ਨੇ, ਉਹਨਾਂ ਦਾ ਪਹੁੰਚਣ ਤੇ ਸਵਾਗਤ ਕਰਦੇ ਹਾਂ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਸਾਈਡਾਂ ਤੇ ਲੱਗੇ ਹੋਏ ਜਿੰਨੇ ਵੀ ਆਪਣੇ ਪੋਸਟਰ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।